ਇਹਦੀ ਭੈਣ ਦੀ ਲੱਕੜੇ ਦੀ ਭੈਣ ਚੋਦ ਨੂੰ ਸ਼ਰਮ ਨਹੀਂ ਆਉਂਦੀ, ਕਲਿੱਪਾਂ ਪੋਸਟਾਂ ਚੱਕ ਚੱਕ ਕੇ ਪਾਈ ਜਾਂਦਾ।
manjeet kaur ਨੇ ਸੁੱਖ ਰਤੀਏ ਦੇ ਲਈ ਕਾਫੀ ਕੁਝ ਬੋਲਿਆ ਸੀ ਲਾਈਵ ਦੇ ਵਿੱਚ, ਜਿਸ ਦੇ ਵਿੱਚ ਤਨੂ ਨੂੰ ਵੀ ਬੋਲਿਆ ਕਿ ਇਹ ਆਪਸ ਦੇ ਵਿੱਚ ਇਕੱਠੇ ਰਹਿੰਦੇ ਨੇ, ਕਾਫੀ ਕੁਝ ਕਰਦੇ ਨੇ, ਇੱਕੇ ਰੂਮ ਦੇ ਵਿੱਚ ਰਹਿੰਦੇ ਨੇ ਬੰਬੇ। ਪਰ ਤੁਹਾਨੂੰ ਦੱਸ ਦਈਏ, ਕੰਟਰੋਵਰਸੀ ਇਹਨਾਂ ਦੀ ਲਗਾਤਾਰ ਚੱਲ ਰਹੀ ਆ। manjeet kaur ਹਜੇ ਵੀ ਆਪਣਾ ਪਿਆਰ ਦਿਖਾ ਰਹੀ ਆ ਸੁੱਖ ਰਤੀਏ ਨੂੰ, ਰੀਲਸ ਪਾ ਪਾ ਕੇ, ਗੀਤ ਲਾ ਲਾ ਕੇ ਆਪਣੇ ਪਿਆਰ ਦੇ ਬੋਲ ਦੱਸ ਰਹੀ ਆ। ਪਰ ਤੁਹਾਨੂੰ ਦੱਸੀਏ ਕਿ ਬਹੁਤ ਸਾਰੀਆਂ ਵੀਡੀਓਜ਼ ਨੇ ਜੋ ਸੋਸ਼ਲ ਮੀਡੀਆ 'ਤੇ ਚੱਲਦੀਆਂ ਨੇ। ਇੱਕ ਇੰਸਟਾਗ੍ਰਾਮ 'ਤੇ ਪੇਜ ਆ ਜੋ ਤੁਹਾਨੂੰ ਸੁੱਖ ਰਤੀਆ ਖੁਦ ਆਪਣੇ ਮੂੰਹੋਂ ਬੋਲੇਗਾ, ਜਿਸ ਦੇ ਉੱਤੇ ਸੁੱਖ ਰਤੀਏ ਦੀਆਂ ਕੁਝ ਕਲਿੱਪਸ ਪਈਆਂ ਨੇ ਜੋ ਇਤਰਾਜ਼ਯੋਗ ਨੇ, ਤੇ ਸੁੱਖ ਰਤੀਏ ਨੇ ਗਾਲਾਂ ਕੱਢੀਆਂ ਉਸ ਪੇਜ ਵਾਲੇ ਨੂੰ, ਕਿਹਾ ਕਿ ਤੂੰ ਕੰਮ ਧੰਦਾ ਕਰ ਲੈ, ਦਿਹਾੜੀ ਕਰ ਲੈ, ਛੱਡ ਦੇ ਪੇਜ ਨੂੰ, ਡਿਲੀਟ ਕਰ ਦੇ ਜੋ ਵੀ ਆ, ਤੂੰ ਮਾਂ ਕਢਾ ਲਾ, ਇੱਦਾਂ ਦੀਆਂ ਗੱਲਾਂ ਵੀ ਕਹੀਆਂ ਸੁੱਖ ਰਤੀਏ ਨੇ। ਹੁਣ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਪੂਰੀ ਵੀਡੀਓ ਜ਼ਰੂਰ ਦੇਖਿਓ। ਆਹ ਵੀਡੀਓ ਨੂੰ ਦੇਖੋ ਜਿਸ ਦੇ ਵਿੱਚ ਸੁੱਖ ਰਤੀਆ ਉਸ ਪੇਜ ਵਾਲੇ ਨੂੰ ਬੋਲ ਰਿਹਾ, ਤੁਸੀਂ ਆਪ ਹੀ ਸਮਝ ਜਾਓਗੇ।
ਚਾਚੀ ਮੂਸੇ ਵਾਲਾ ਪੇਜ ਜਿਹਦੇ ਕੋਲ ਵੀ ਚੱਲਦਾ, ਇਹਦੀ ਭੈਣ ਦੀ ਲੱਕੜੇ ਦੀ ਭੈਣ ਚੋਦ ਨੂੰ ਸ਼ਰਮ ਨਹੀਂ ਆਉਂਦੀ, ਕਲਿੱਪਾਂ ਪੋਸਟਾਂ ਚੱਕ ਚੱਕ ਕੇ ਪਾਈ ਜਾਂਦਾ। ਤੇ ਬਾਬਾ ਜੇ ਜ਼ਿਆਦੇ ਤੇਰੇ ਕੀੜਾ ਨਾ ਤੇ ਆਪਦਾ ਨੰਬਰ ਸੈਂਡ ਕਰਕੇ ਗੱਲਬਾਤ ਕਰ ਲਈ। ਆ ਜਿਹੜਾ ਚਾਚੀ ਮੂਸੇ ਵਾਲਾ ਸਪੈਸ਼ਲੀ ਇਹਨੂੰ ਕਹਿ ਰਿਹਾ ਮੈਂ, ਆਪਦੀ ਮਾਂ ਕਢਾਉਣੀ ਬੰਦ ਕਰ ਜਾ, ਆ ਪੇਜ ਬੰਦ ਕਰਕੇ ਆਪਦੀ ਦਿਹਾੜੀ ਦੱਪਾ ਕਰ ਲੈ, ਰੋਟੀ ਖਾ ਲਾ, ਸੋਹਣਾ ਰਹਿ ਜਾਏਗਾ।